ਅਨੁਭਵੀ ਆਫ ਸਪਿਨਰ ਹਰਭਜਨ ਸਿੰਘ ਇੱਕ ਵਾਰ ਫਿਰ ਮੈਦਾਨ 'ਚ ਜਲਵਾ ਵਿਖਾਉਂਦੇ ਨਜ਼ਰ ਆਉਣਗੇ। 29 ਜਨਵਰੀ ਤੋਂ ਸ਼ੁਰੂ ਹੋਣ ਵਾਲੇ ਮੁਸ਼ਤਾਕ ਅਲੀ ਟਰਾਫੀ ਘਰੇਲੂ T20 tournament 'ਚ ਪੰਜਾਬ ਦੀ ਟੀਮ ਦੀ ਅਗਵਾਈ ਕਰਨਗੇ। ਭੁਪਿੰਦਰ ਸਿੰਘ ਸੀਨੀਅਰ ਦੀ ਅਗਵਾਈ 'ਚ ਪੰਜਾਬ ਕ੍ਰਿਕਟ ਸੰਘ ਦੀ ਸੀਨੀਅਰ ਚੋਣ ਕਮੇਟੀ ਨੇ ਹਰਭਜਨ ਸਿੰਘ ਦੀ ਚੋਣ ਕੀਤੀ ਹੈ। ਇੰਡੀਅਨ ਪ੍ਰੀਮੀਅਰ ਲੀਗ ਦੀ ਫਰੈਂਚਾਇਜ਼ੀ ਟੀਮ ਕਿੰਗਜ਼ 11 ਪੰਜਾਬ ਨੇ ਟੀਮ ਇੰਡੀਆ ਦੇ ਸਾਬਕਾ ਓਪਨਰ ਬੱਲੇਬਾਜ਼ ਵੀਰੇਂਦਰ ਸਹਿਵਾਗ ਨੂੰ ਆਗਾਮੀ ਸੀਜ਼ਨ ਲਈ ਆਪਣਾ ਮੁੱਖ ਰਣਨੀਤੀਕਾਰ ਨਿਯੁਕਤ ਕੀਤਾ ਹੈ। ਫਰੈਂਚਾਇਜ਼ੀ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ। ਆਸਟ੍ਰੇਲੀਆ ਦੇ ਸਾਲ ਦੇ ਬਿਹਤਰੀਨ ਖਿਡਾਰੀ ਡੇਵਿਡ ਵਾਰਨਰ ਨੇ ਅਗਲੇ ਮਹੀਨੇ ਦੇ ਸਖਤ ਭਾਰਤੀ ਦੌਰੇ ਤੋਂ ਪਹਿਲਾਂ ਆਰਾਮ ਤੇ ਖੁਸ਼ੀ ਜਤਾਈ ਹੈ। ਲਗਾਤਾਰ ਦੂਜੀ ਵਾਰ ਐਲਨ ਬਾਰਡਰ ਜਿੱਤਣ ਵਾਲੇ ਵਾਰਨਰ ਅਗਲੇ ਹਫ਼ਤੇ ਨਿਊਜ਼ੀਲੈਂਡ ਦੇ ਖਿਲਾਫ ਸ਼ੁਰੂ ਹੋ ਰਹੇ 3 ਵਨਡੇ ਮੈਚ ਦੀ ਸੀਰੀਜ਼ 'ਚ ਨਹੀਂ ਖੇਡਣਗੇ। ਜੂਨੀਅਰ ਆਸਟ੍ਰੇਲੀਆ ਓਪਨ ਦੇ ਮਹਿਲਾ ਵਰਗ ਦੇ ਮੁਕਾਬਲੇ 'ਚ ਭਾਰਤ ਦੀ ਝੀਲ ਦੇਸਾਈ ਨੇ ਜਰਮਨ ਦੀ ਜਿਊਲ ਨੀਮੇਇਰ ਨੂੰ ਦੂਜੇ ਗੇੜ 'ਚ 6-4, 6-2 ਨਾਲ ਹਰਾ ਕੇ ਪ੍ਰੀ ਕੁਆਟਰ ਫਾਈਨਲ 'ਚ ਥਾਂ ਬਣਾ ਲਈ ਹੈ। ਅਗਲੇ ਪੜਾਅ 'ਚ ਉਹਨਾਂ ਦਾ ਮੁਕਾਬਲਾ ਪੰਜਵਾਂ ਦਰਜ ਪ੍ਰਾਪਤ ਸਰਬੀਆ ਦੀ ਓਲਗਾ ਨਾਲ ਹੋਏਗਾ। ਮਲੇਸ਼ੀਆ ਮਾਸਟਰਜ਼ ਵਿੱਚ ਜਿੱਤ ਦਰਜ ਕਰਨ ਵਾਲੀ ਭਾਰਤੀ ਬੈਡਮਿੰਟਨ ਖਿਡਾਰੀ ਸਾਇਨਾ ਨਹਿਵਾਲ ਹੁਣ ਛੋਟੀ ਬ੍ਰੇਕ ਲਏਗੀ ਅਤੇ ਉਸ ਦੇ ਬਾਅਦ ਫਰਵਰੀ ਮਾਰਚ ਵਿੱਚ ਜਰਮਨ ਓਪਨ 'ਚ ਖੇਡਣ ਦੀ ਸੰਭਾਵਨਾ ਹੈ। ਸਾਇਨਾ ਨੇ ਬੀਤੇ ਦਿਨ ਹੀ ਮਲੇਸ਼ੀਆ ਮਾਸਟਰਜ਼ ਦਾ ਖਿਤਾਬ ਆਪਣੇ ਨਾਮ ਕੀਤਾ, ਜੋ ਗੋਡੇ ਦੀ ਸੱਟ ਦੇ ਬਾਅਦ ਦਾ ਉਹਨਾਂ ਦਾ ਪਹਿਲਾ ਖਿਤਾਬ ਹੈ। ਬਰਨਾਲਾ ਦੇ ਨਾਲ ਲੱਗਦੇ ਪਿੰਡ ਬੱਲੋਕੇ ਦੇ ਰਹਿਣ ਵਾਲੇ ਮਸ਼ਹੂਰ ਬਾਸਕਟਬਾਲ ਖਿਡਾਰੀ ਸਤਨਾਮ ਸਿੰਘ ਤੇ ਬਾਇਓਪਿਕ ਬਣਨ ਦੀ ਚਰਚਾ ਹੋ ਰਹੀ ਹੈ। ਸਤਨਾਮ ਸਿੰਘ ਦੀ ਬਾਇਓਪਿਕ 'ਚ ਉਹਨਾਂ ਦਾ ਕਿਰਦਾਰ ਜੂਨੀਅਰ ਬੱਚਨ ਨਿਭਾਉਂਦੇ ਨਜ਼ਰ ਆ ਸਕਦੇ ਨੇ। ਸ਼ਰਤ ਇਹ ਹੈ ਕਿ ਬੱਚਨ ਚਾਹੁੰਦੇ ਨੇ ਕਿ ਪਹਿਲਾਂ ਸਤਨਾਮ NBA ਦਾ ਖਿਤਾਬ ਆਪਣੇ ਨਾਮ ਕਰਨ ਅਤੇ ਇਹ ਕਿਰਦਾਰ ਨਿਭਾਉਣ ਲਈ ਉਹ ਫੀਸ ਵੀ ਨਹੀਂ ਲੈਣਗੇ।